ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਮਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਭਾਰਤ pakistan ਤਣਾਅ ਦੇ ਚਲਦੇ ਪੰਜਾਬ ਦੇ ਗਵਰਨਰ ਵੱਲੋਂ ਸੱਦੀ ਗਈ ਆਲ ਪਾਰਟੀ ਮੀਟਿੰਗ। ਪੰਜਾਬ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਦਿੱਤਾ ਗਿਆ ਮੀਟਿੰਗ ਦੇ ਲਈ ਸੱਦਾ। pathankot ਦੇ ਵਿੱਚ ਸਵੇਰ ਵੇਲੇ ਪੰਜ ਵਜੇ ਤੋਂ ਬਾਅਦ ਹੋਏ ਲਗਾਤਾਰ ਧਮਾਕੇ, ਸੋਲਾਂ ਮਿੰਟਾਂ ਵਿੱਚ ਹੋਏ ਤਕਰੀਬਨ ਵੀਹ ਧਮਾਕੇ। pakistan ਵੱਲੋਂ ਲਾਈਨ ਆਫ ਕੰਟਰੋਲ ਦੇ ਨੇੜੇ ਜੰਮੂ ਦੇ ਬਾਰਾਮੂਲਾ ਤੋਂ ਲੈ ਕੇ ਗੁਜਰਾਤ ਦੇ ਭੁਜ ਤੱਕ ਤਕਰੀਬਨ ਛੱਬੀ ਥਾਵਾਂ ਤੇ ਦਾਗੇ drone. ਫੌਜ ਵੱਲੋਂ ਸਰਹੱਦੀ ਖੇਤਰਾਂ ਵਿੱਚ ਲੋਕਾਂ ਨੂੰ ਘਰਾਂ ਅੰਦਰ ਰਹਿਣ ਦੀ ਦਿੱਤੀ ਗਈ ਸਲਾਹ। ਮੁੱਖ ਮੰਤਰੀ bhagwant mann ਨੇ ਮੋਹਾਲੀ ਦੇ ਸੈਕਟਰ ਅਠੱਤਰ ਵਿਖੇ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਵੰਡੇ ਅਤੀ ਆਧੁਨਿਕ ਤਕਨੀਕ ਨਾਲ ਬਣੇ ਫਾਇਰ ਸੇਫਟੀ ਯੰਤਰ। ਇਹਨਾਂ ਵਿੱਚ ਅੱਗ ਬੁਝਾਉਣ ਵਾਲੀਆਂ ਛੋਟੀਆਂ ਤੇ ਵੱਡੀਆਂ ਗੱਡੀਆਂ ਤੇ ਢਹਿ ਢੇਰੀ ਹੋਈਆਂ ਇਮਾਰਤਾਂ ਦੇ ਮਲਬੇ ਕੱਟਣ ਦੇ ਲਈ ਵੱਡੇ ਕਟਰ ਵੀ ਸ਼ਾਮਲ।
ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕਵਿਪਮੈਂਟ ਹੈ, ਉਹ ਵੱਖ-ਵੱਖ ਜ਼ਿਲ੍ਹਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ, ਜਿਹਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ, ਕੋਈ ਬਿਲਡਿੰਗ ਕਲੈਪਸ ਹੋ ਜੇ, ਉਹ ਉਸ ਨੂੰ ਪੱਥਰ ਨੂੰ ਜਾਂ ਮਲਬੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ। ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉੱਥੇ ਲਾ ਦਿਓ ਤਾਂ ਥੱਲੇ ਜੇ ਕੋਈ ਥੋੜ੍ਹੀ ਜਿਹੀ ਵੀ ਹਰਕਤ ਹੁੰਦੀ ਹੈ, ਕੋਈ ਇੱਦਾਂ ਇੱਦਾਂ ਟੱਚ ਵੀ ਕਰਦਾ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕੁ ਡੂੰਘਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਇੱਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ। ਇੱਕ ਗੈਸ ਡਿਟੈਕਟਰ ਹੈ, ਛੇ ਛੇ ਲਏ ਨੇ, ਛੇ ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ। ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ, ਜੋ ਬੇਸਮੈਂਟ ਵਗੈਰਾ 'ਚ ਧੂੰਆਂ ਆ ਜਾਂਦਾ, ਉਹ ਚਲਾ ਕੇ ਤੁਸੀਂ ਧੂੰਆਂ ਵੀ ਕੱਢ ਸਕਦੇ ਹੋ।
ਮੁੱਖ ਮੰਤਰੀ bhagwant mann ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਜੇ ਆਸ-ਪਾਸ ਕੋਈ ਬੰਬ ਵਰਗੀ ਚੀਜ਼ ਜਾਂ misael ਦਾ ਹਿੱਸਾ ਮਿਲਦਾ ਹੈ ਤਾਂ ਭੀੜ ਇਕੱਠੀ ਕਰਨ ਦੀ ਬਜਾਏ ਪੁਲਿਸ ਨੂੰ ਦਿੱਤੀ ਜਾਵੇ ਸੂਚਨਾ। ਕਿਹਾ ਫੌਜ ਆ ਕੇ ਕਰੇਗੀ ਉਹਨਾਂ ਚੀਜ਼ਾਂ ਨੂੰ ਡਿਫਿਊਜ਼।
ਜੇ ਕਿਤੇ ਕੋਈ ਤੁਹਾਨੂੰ ਇਹੋ ਜਿਹੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ drone ਦਾ ਕੋਈ ਪਾਰਟ ਲੱਗਦਾ ਜਾਂ misael ਦਾ ਪਾਰਟ, ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ, ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ। ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਿਲਾ ਬੰਦ ਹੋਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫੋਰਮੇਸ਼ਨ ਦਿਓ, ਉਹਦੇ ਉਹ ਤੋਂ ਤੋਂ ਦੂਰ ਰਹੋ, ਕਿਉਂਕਿ ਉਹ ਹੋ ਸਕਦਾ ਉਹਦੇ 'ਚ ਹਜੇ ਉਹ ਜਿੰਦਾ ਹੋਵੇ, ਹਜੇ ਉਹਦੇ 'ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਇਆ ਹੋਵੇ।
pakistan ਵੱਲੋਂ ਕੀਤੇ ਜਾ ਰਹੇ ਲਗਾਤਾਰ ਹਮਲਿਆਂ ਦਰਮਿਆਨ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਯੂਨੀਵਰਸਿਟੀਆਂ ਨੂੰ ਦਿੱਤੇ ਨਿਰਦੇਸ਼, ਕਿਹਾ ਕਿ ਜੇ ਕੋਈ ਵਿਦਿਆਰਥੀ ਆਪਣੇ ਘਰ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਨਾ ਰੋਕਿਆ ਜਾਵੇ ਤੇ ਜੇ ਕੋਈ ਕੈਂਪਸ ਵਿੱਚ ਰਹਿਣਾ ਚਾਹੁੰਦਾ ਹੈ ਤਾਂ ਉਸ ਨੂੰ ਕੈਂਪਸ ਛੱਡਣ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ ਤੇ ਹੋਸਟਲਾਂ ਵਿੱਚ ਰਹਿ ਰਹੇ ਵਿਦਿਆਰਥੀਆਂ ਦੇ ਲਈ ਖਾਣ ਪੀਣ ਤੇ ਹੋਰ ਜ਼ਰੂਰੀ ਚੀਜ਼ਾਂ ਮੁਹੱਈਆ ਕਰਨਾ ਹੈ ਯੂਨੀਵਰਸਿਟੀ ਦੀ ਜ਼ਿੰਮੇਵਾਰੀ। ਜਲੰਧਰ ਦੇ ਬਸਤੀ ਦਾਨਿਸ਼ਮੰਦਾ ਵਿਖੇ drone ਸੁੱਟੇ ਜਾਣ ਦੀ ਖਬਰ ਬਾਰੇ ਹੋਇਆ ਵੱਡਾ ਖੁਲਾਸਾ। ਨਾਰਥ ਜਲੰਧਰ ਦੇ ਏਸੀਪੀ ਆਤਿਸ਼ ਭਾਟੀਆ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਫੈਲਾਈ ਜਾ ਰਹੀ ਝੂਠੀ ਖਬਰ, ਦੱਸਿਆ ਕਿ ਕੂੜੇ ਦੇ ਢੇਰ ਨੂੰ ਲੱਗੀ ਅੱਗ ਨੂੰ ਗਲਤ ਢੰਗ ਨਾਲ ਕੀਤਾ ਗਿਆ ਪੇਸ਼। ਉਹਨਾਂ ਗਲਤ ਅਫਵਾਹਾਂ ਤੇ ਯਕੀਨ ਨਾ ਕਰਨ ਦੀ ਵੀ ਆਖੀ ਗੱਲ।
ਇੱਕ ਸੋਸ਼ਲ ਮੀਡੀਆ ਤੇ ਨਿਊਜ਼ ਵਾਇਰਲ ਕੀਤੀ ਜਾ ਰਹੀ ਹੈ ਕਿ ਬਸਤੀ ਦਾਨਿਸ਼ਮੰਦਾ ਦੇ ਵਿੱਚ drone ਗਿਰਿਆ ਹੋਇਆ ਹੈ। ਮੈਂ ਕਲੈਰੀਫਾਈ ਕਰਨਾ ਚਾਹੁੰਦਾ ਹਾਂ ਕਿ ਇਹ ਟੋਟਲੀ ਮਿਸਇਨਫੋਰਮੇਸ਼ਨ ਹੈ। ਲੋਕਲ ਪੁਲਿਸ ਨੇ ਉੱਥੇ ਪਹੁੰਚ ਕੇ ਇਸ ਨੂੰ ਤਸਦੀਕ ਕੀਤਾ ਹੋਇਆ ਤੇ ਪਤਾ ਚੱਲਿਆ ਕਿ ਇੱਕ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਈ ਸੀ, ਜਿਹਨੂੰ ਐਕਸਪਲੋਜਨ ਦਾ ਨਾਮ ਦਿੱਤਾ ਗਿਆ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਕੋਈ ਵੀ ਮਿਸਇਨਫੋਰਮੇਸ਼ਨ ਸਪਰੈਡ ਨਾ ਕੀਤੀ ਜਾਵੇ। ਕੋਈ ਵੀ ਇਨਫੋਰਮੇਸ਼ਨ ਸ਼ੇਅਰ ਕਰਨ ਤੋਂ ਪਹਿਲਾਂ ਉਹਦਾ ਫੈਕਟ ਚੈੱਕ ਜ਼ਰੂਰ ਕੀਤਾ ਜਾਵੇ। ਜੇ ਕੋਈ ਇਦਾਂ ਦੀ drone ਜਾਂ ਬੰਬ ਰਿਗਾਰਡਿੰਗ ਇਨਫੋਰਮੇਸ਼ਨ ਆਂਦੀ ਹੈ ਤਾਂ ਇਮੀਡੀਏਟਲੀ ਇੱਕ ਇੱਕ ਦੋ ਤੇ ਡਿਸਟ੍ਰਿਕਟ ਕੰਟਰੋਲ ਰੂਮ ਜ਼ੀਰੋ ਇੱਕ ਅੱਠ ਇੱਕ ਦੋ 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 ਚਾਰ ਚਾਰ ਇੱਕ ਸੱਤ ਤੇ ਉਹਦੀ ਇਨਫੋਰਮੇਸ਼ਨ ਦਿੱਤੀ ਜਾਵੇ ਤੇ ਉਹਦੇ ਨਜ਼ਦੀਕ ਨਾ ਜਾਇਆ ਜਾਵੇ, ਰਾਦਰ ਪੁਲਿਸ ਤੇ ਪ੍ਰਸ਼ਾਸਨ ਨੂੰ ਇਹਦੀ ਇਤਲਾਹ ਦਿੱਤੀ ਜਾਵੇ।
ਗੁਰਦਾਸਪੁਰ ਦੇ ਪਿੰਡ ਛਿਛਰਾ ਵਿਖੇ ਖੇਤਾਂ ਵਿੱਚ ਹੋਏ ਸਵੇਰੇ ਤਕਰੀਬਨ ਪੰਜ ਵਜੇ ਲਗਾਤਾਰ ਤਿੰਨ ਤੋਂ ਚਾਰ ਧਮਾਕੇ, ਖੇਤਾਂ ਵਿੱਚ ਪਏ ਡੂੰਘੇ ਖੱਡੇ, ਪੁਲਿਸ ਤੇ ਫੌਜ ਦੇ ਸੀਨੀਅਰ ਅਧਿਕਾਰੀਆਂ ਨੇ ਲਿਆ ਘਟਨਾ ਸਥਾਨ ਦਾ ਜਾਇਜ਼ਾ।
ਇੱਥੇ ਦੇਖਿਆ ਚਾਰ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਕਰੀਬ ਬਹੁਤ ਵੱਡੀ ਇੱਕ ਰੌਸ਼ਨੀ ਲਾਈਟ ਦੀ ਜਿਹੜੀ ਮਤਲਬ ਕਿ ਦੇਖਣ ਨੂੰ ਮਿਲੀ। ਜਦੋਂ ਇੱਥੇ ਡਿੱਗਦੀ ਹੈ ਤੇ ਬਹੁਤ ਵੱਡਾ ਬਲਾਸਟ ਹੁੰਦਾ, ਪਰ ਪਤਾ ਨਹੀਂ ਲੱਗਦਾ ਵੀ ਕਿੱਥੇ ਹੋਇਆ, ਕਿੱਥੇ ਨਹੀਂ ਹੋਇਆ। ਜਦੋਂ ਘਰਾਂ ਚੋਂ ਬਾਹਰ ਨਿਕਲ ਕੇ ਆਪਾਂ ਦੇਖਦੇ ਹਾਂ ਤੇ ਬਹੁਤ ਜ਼ਿਆਦਾ ਧੂੰਆਂ ਤਾਂਹ ਨੂੰ ਉੱਠਦਾ, ਡਸਟ ਉੱਡਦੀ ਹੈ। ਫਿਰ ਜਦੋਂ ਅਸੀਂ ਆਸਤਾ ਆਸਤਾ ਜਦੋਂ ਕਿ ਡਰ ਦਾ ਮਾਹੌਲ ਵੀ ਬਣਿਆ ਸੀਗਾ ਕਿ ਕਿਤੇ ਹੋਰ ਨਾ ਕੁਝ ਹੋ ਜਾਏ, ਕਿਤੇ ਹੋਰ ਨਾ ਕੁਝ ਹੋ ਜਾਵੇ। ਔਰ ਬਹੁਤ ਵੱਡੀ ਆਪਾਂ ਇੱਕ misael ਕਹਿ ਸਕਦੇ ਹਾਂ ਡਿੱਗੀ ਹੈ, ਡਿਫਿਊਜ਼ ਨਹੀਂ ਆਪਾਂ ਕਹਿ ਸਕਦੇ ਵੀ ਹੋ ਗਈ ਉੱਤੇ ਹੋਈ, ਇੱਥੇ ਡਿੱਗੀ ਹੈ। ਇਹਦੇ ਲਾਗੇ ਲਾਗੇ ਨਿੱਕੇ ਨਿੱਕੇ ਜਿਹੜੇ ਹੋਰ ਵੀ ਟੁਕੜੇ ਜਿਹੜੇ ਪਏ ਨੇ, ਜਿਨ੍ਹਾਂ ਨੇ ਦੇਖੋ ਕਮਾਦ ਵੀ ਸਾਰਾ ਸਾੜ ਦਿੱਤਾ, ਲਾਗੇ ਲਾਈਨ ਜਿਹੜੀ ਆ ਸਾਡੀ ਬਿਜਲੀ ਵਾਲੀਆਂ ਤਾਰਾਂ ਜਿਹੜੀਆਂ ਉਹ ਵੀ ਤੋੜ ਦਿੱਤੀਆਂ ਨੇ, ਟਰਾਂਸਫਾਰਮ ਸਾਡਾ ਪਾਟ ਗਿਆ, ਉਹਦਾ ਤੇਲ ਵਗ ਰਿਹਾ।
ਇਹ ਭਾਜੀ ਸਵੇਰੇ ਪੌਣੇ ਕੁ ਪੰਜ ਵਜੇ ਦਾ ਟਾਈਮ ਹੋਣਾ ਵਾ ਜਦੋਂ ਇੱਥੇ ਕੋਈ ਆਵਾਜ਼ ਆਈ ਧਮਾਕੇ ਦੀ ਤੇ ਨਾਲ ਹੀ ਪੁਲਿਸ ਆ ਗਈ, ਪਾਰਟੀ ਤੇ ਅਸੀਂ ਆ ਗਏ ਉਸ ਟਾਈਮ ਹੀ। ਤੇ ਬਾਕੀ ਅਫਸਰ ਆਏ ਆ, ਜਿਹੜੇ ਆਰਮੀ ਦੇ ਅਫਸਰ ਆਏ ਆ ਜਾਂ ਸੀਨੀਅਰ ਅਫਸਰ ਆਏ ਆ, ਉਹਨਾਂ ਨੂੰ ਇਹਦੇ
ਕਾਹਦੇ ਧਮਾਕੇ ਤੇ ਕਿੰਨੇ ਧਮਾਕੇ ਹੋਏ ਭਾਜੀ ਭਲਾ?
ਇਹ ਕੋਈ ਤਿੰਨ ਚਾਰ ਧਮਾਕੇ ਹੋਏ ਜੀ।
ਅੱਛਾ, ਤੇ ਹੈ ਕਾਹਦੇ ਲੱਗਦੇ ਆ?
ਇਹਦੇ ਬਾਰੇ ਅਫਸਰਾਂ ਨੂੰ ਪਤਾ ਹੋਏਗਾ ਵੀ ਕਿਹਦੇ ਬਾਰੇ ਕੀ ਹੈ, ਜਾਂ ਇੰਸਪੈਕਟਰ ਦੱਸ ਸਕਦੇ ਆ ਵੀ ਇਹਦੇ ਬਾਰੇ ਕੀ ਗੱਲਬਾਤ ਹੈਗੀ।
ਅੱਛਾ, ਧਮਾਕੇ ਚਾਰ ਤੋਂ ਪੰਜ ਹੋਏ ਨੇ।
ਹਾਂ, ਨਹੀਂ, ਘਰ ਦਾ ਨਹੀਂ, ਇਹਦੇ ਖੇਤਾਂ ਦੇ ਵਿੱਚ ਹੀ ਨੁਕਸਾਨ ਹੋਇਆ।
ਘਰ ਦਾ ਨੁਕਸਾਨ ਕਈਆਂ ਦਾ ਹੋਇਆ?
pathankot ਦੇ ਪਿੰਡ ਸਿੰਬਲ ਸਕੂਲ ਅਤੇ ਟਿੰਡਾ ਵਿੱਚ ਹਰ ਪਾਸੇ ਪਸਰੀ ਸੁੰਨ। ਸਰਹੱਦੀ ਕਸਬੇ ਬਮਿਆਲ ਦੇ ਵਿੱਚ ਵੀ ਦੁਕਾਨਾਂ ਹੋਈਆਂ ਬੰਦ। ਕਈ ਪਿੰਡਾਂ ਦੇ ਲੋਕਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਕੀਤਾ ਸ਼ੁਰੂ।
ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਵੱਲੋਂ ਜ਼ਿਲ੍ਹੇ ਵਿੱਚ ਰੈੱਡ ਅਲਰਟ ਜਾਰੀ ਕਰਨ ਤੋਂ ਬਾਅਦ ਗ੍ਰੀਨ ਅਲਰਟ ਕੀਤਾ ਜਾਰੀ, ਨਾਲ ਹੀ ਲੋਕਾਂ ਨੂੰ ਵੱਧ ਤੋਂ ਵੱਧ ਅੰਦਰ ਰਹਿਣ ਦੀ ਵੀ ਕੀਤੀ ਅਪੀਲ। ਕਿਹਾ ਕਿ ਘਬਰਾਉਣ ਦੀ ਨਹੀਂ ਹੈ ਲੋੜ, ਸਥਿਤੀ ਹੈ ਕੰਟਰੋਲ ਦੇ ਵਿੱਚ।
ਦੇਖੋ, ਦਿਨ ਦੇ ਵੇਲੇ blackout ਕਰਨਾ is possible ਨਹੀਂ ਹੈਗਾ, ਤਾਂ ਦਿਨ ਦੇ ਵੇਲੇ ਰੈੱਡ ਅਲਰਟ 'ਤੇ ਹੀ ਕੀਤਾ ਜਾਂਦਾ ਜਦੋਂ ਵੀ ਸਾਨੂੰ ਕੋਈ ਅਥਾਰਟੀਜ਼ ਵੱਲੋਂ ਸਿਗਨਲ ਆਉਂਦਾ। ਅਤੇ ਹਾਲ ਦੀ ਘੜੀ ਇੱਕ ਰੈੱਡ ਅਲਰਟ 'ਤੇ ਕੀਤਾ ਗਿਆ, ਬਟ ਕੋਈ ਪੈਨਿਕ ਕਰਨ ਦੀ ਲੋੜ ਨਹੀਂ, situation is under control. ਮੇਰੇ ਸਾਰਿਆਂ ਨੂੰ ਅਪੀਲ ਹੈ ਕਿ ਜਿੰਨਾ ਵੱਧ ਤੋਂ ਵੱਧ ਹੋ ਸਕਦਾ ਤੁਸੀਂ ਅੰਦਰ ਰਹੋ। ਬਾਕੀ situation is purely under control and defence authorities ਆਪਣਾ ਕੰਮ ਕਰ ਰਹੇ ਨੇ, they are working hard, everything will be very soon normal.
Hoshiarpur ਦੇ ਪਿੰਡ ਸਿਕਰੀ ਦੇ ਵਿੱਚ ਮਿਲਿਆ ਪਾਕਿਸਤਾਨੀ drone. ਪਿੰਡ ਦੇ ਲੋਕਾਂ ਦੇ ਮੁਤਾਬਿਕ ਸਵੇਰ ਵੇਲੇ ਸੁਣੀ ਗਈ ਧਮਾਕੇ ਦੀ ਆਵਾਜ਼। ਮੌਕੇ ਤੇ ਪਹੁੰਚੀਆਂ ਪੁਲਿਸ ਤੇ ਫੌਜ ਦੀਆਂ ਟੀਮਾਂ, ਕੀਤਾ ਗਿਆ ਰੈਸਕਿਊ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ।
ਸਵੇਰੇ ਪੰਜ ਵਜੇ ਦੇ ਕਰੀਬ ਕਰੀਬ ਬੜਾ ਵੱਡਾ ਧਮਾਕਾ ਪਿਆ। ਧਮਾਕਾ ਪੈਣ ਤੋਂ ਬਾਅਦ ਮੈਂ ਵੀ ਉੱਠਿਆ, ਉੱਠ ਕੇ ਮੈਨੂੰ ਕਿਸੇ ਭਈਏ ਨੇ ਫੋਨ ਕੀਤਾ ਜੀ ਇੱਥੇ ਕੋਈ ਮਤਲਬ ਬੰਬ ਡਿੱਗ ਪਿਆ ਤੇ ਬੜਾ ਉਹਦਾ ਧੂੰਆਂ ਜਿਹਾ ਹੋਇਆ। ਤੇ ਮੈਂ ਜਿਸ ਵੇਲੇ ਆਇਆ ਤੇ ਦੇਖਿਆ ਤੇ ਉਧਰ ਰੋਡ ਰਾਡ ਤੇ ਦੇਖਿਆ, ਕੁਛ ਨਹੀਂ ਦਿਸਿਆ। ਤੇ ਸਵੇਰੇ ਫਿਰ ਕੋਈ ਅੱਠ ਕੁ ਵਜੇ ਦੇ ਕਰੀਬ ਕਰੀਬ ਸਾਡੇ ਪਿੰਡ ਦੇ ਮੁੰਡੇ ਪਾਣੀ ਲਾਉਣ ਆਏ ਆ। ਪਾਣੀ ਲਾਉਣ ਆਇਆ ਨੇ ਦੇਖਿਆ ਤੇ ਉਹ ਕੁੱਪ ਦੇ ਲਾਗੇ ਥੋੜ੍ਹਾ ਸਮਾਨ ਪਿਆ ਸੀ, ਉੱਥੋਂ ਅੱਗੇ ਨੂੰ ਤੁਰੇ ਆ ਤੇ ਅੱਗੇ ਬੜੀ ਵੱਡੀ ਮੋਬਾਈਲ ਪਈ ਪਈ ਆ। ਤੇ ਉਸ ਤੋਂ ਬਾਅਦ ਫਿਰ ਮੈਂ ਐਸ ਐਚ ਓ ਬੁੱਲੋਵਾਲ ਮਨਿੰਦਰ ਸਿੰਘ ਨੂੰ ਫੋਨ ਕੀਤਾ, ਉਹਨੇ ਕਿਹਾ ਆਪਾਂ ਹੁਣੇ ਆ ਰਹੇ ਹਾਂ। ਫਿਰ ਉਹਨਾਂ ਨੇ ਇਹ ਤੇ ਮੈਨੂੰ ਪਤਾ ਕੀ ਚੀਜ਼ ਹੈਗੀ, ਇੱਦਾਂ ਨਾਮਾਂ ਦਾ ਨਹੀਂ ਮੈਨੂੰ ਪਤਾ।
ਇਹ misael ਹੈ ਕਿ drone ਲੱਗ ਰਿਹਾ ਸਰਪੰਚ ਸਾਹਿਬ? ਹਜੇ ਚੱਲ ਰਹੀ ਆ? ਚੱਲ ਰਹੀ ਆ ਕੁਝ ਕੈਮਰੇ ਚ?
ਚੱਲ ਚੱਲ ਰਿਹਾ ਵੀ ਦੱਸਦੇ ਆ ਵੀ ਕੈਮਰੇ ਵਿੱਚ ਚੱਲ ਰਿਹਾ ਕੁਝ ਤੇ ਚੱਲ ਰਿਹਾ ਦੱਸਦੇ ਆ ਜੀ।
ਨਹੀਂ, ਟਾਈਮਰ ਵਗੈਰਾ ਵੀ ਚੱਲਦੇ ਹੋਏ ਕੋਈ ਨੁਕਸਾਨ ਤਾਂ ਨਹੀਂ ਹੋਇਆ? ਠੀਕ ਠਾਕ ਹੈ ਜੀ?
ਨੁਕਸਾਨ ਕੋਈ ਨਹੀਂ ਹੋਇਆ ਜੀ, ਮਤਲਬ ਖੇਤਾਂ ਵਿੱਚ ਡਿੱਗਣ ਨਾਲ ਕੋਈ ਨੁਕਸਾਨ ਨਹੀਂ ਹੋਇਆ।
ਫੌਜ ਆ ਗਈ, ਫੌਜ ਦੇ ਬੰਦੇ
ਜੇ ਕਿਸੇ ਪਿੰਡ 'ਚ ਡਿੱਗ ਪੈਂਦੀ ਤਾਂ ਪਿੰਡ ਦਾ ਤਬਾਹ ਹੋ ਜਾਣਾ ਸੀਗਾ ਜੀ।
ਜੈ ਹਿੰਦ।
ਤਾਂ ਇਸ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।